ਇਹ ਗੱਲ ਹੋਰ ਸਹੀ ਨਾਲ ਜਿੰਨੇ ਵੀ ਆਪਣੇ ਨੌਜਵਾਨ ਫੜੇ ਐ ਹੁਣ ਹੀ ਨਾਲ ਦੇ ਨਾਲ ਛੱਡੇ ਜਾਣਗੇ ਦਰ ਤੇ ਵਾਕੀ ਕਰ ਅਗਲੀ ਗੱਲ ਸੁਣ ਲੋ ਜਿਹੜੇ ਨਿਸਾਨ ਦੀ ਪਰਭਾਈ ਹੋਈ ਆ ਆਪਣੇ ਮੇ ਰਤਨਦੀਪ ਧਾਲੀਆ ਵਾਲੋ ਦਾ ਮੋਬਾਈਲ ਅੱਜ ਦੋੜਿਆ ਗਿਆ ਸਾਰੇ ਵੀਰੇ ਸਾਰੇ ਜਿੰਨਾ ਤੇ ਆਪਣੇ ਕੋਲ ਸਨੇਹਾ ਨਹੀਂ ਨਾ ਹੁੰਦਾ ਬਿਸ਼ਰਤ ਤੇ ਜਾਂਦੇ ਨਹੀਂ ਹੁੰਦਾ ਲਾ ਵੀ ਲਾ ਵੀ ਮਾ ਜੀ ਸਾਹਿਬ ਸੁਣੇ ਤਲਾਓ ਜੀ ਬੰਦਲਾ ਛੱਡ ਦਿਓ ਛੱਡ ਦਿਓ ਅਗਲੀ ਵਾਰ ਸੁਣ ਲੋ ਇਹ ਜਿਹੜੀ ਗੱਲ ਤੇ ਕੌਚ ਫਸਿਆ ਸੀ ਆਪਾਂ ਇੱਕ ਨਹੀਂ ਜਵਾਬ ਤਲਾ ਆਪਾਂ ਕਹਿੰਦੇ ਨਹੀਂ ਲਾਉਣੀ ਪਰ ਤੇ ਚਾਰਜ ਕਰੋ ਕਸਲ ਕਰੋ ਉਹਦੇ ਆਪਣੀ ਸ਼ਾਂਤੀ ਬਣੀ ਆ ਬਿਨਾਂ ਸ਼ਰਤ ਰਹੀ ਹੋਈ ਆ ਹੋ ਤਾਂਡੇ ਨਾਲ ਬੜੀ ਜੀ ਕੁਸਾਲ ਸਰਕਾਰ ਸਿੰਘ ਜੀ ਇਹ ਗੱਲਬਾਤ ਕਰਨਗੇ ਦੂਜੇ ਵੱਲੋਂ ਬਈ ਦੋ ਮਿੰਟ ਹੀ ਸੋਣੇ ਤੋਂ ਬਾਅਦ ਇਹ ਬੋਲਣਾ ਉਹਦੀ ਬਾਅਦ 67 ਮਿੰਟ ਦਾ ਬਤਵਾ ਲਾਉਣੇ ਆ ਉਹਦੀ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਚੁਦਾ ਆਜਾ ਫੜ ਜਾਓ ਬਾਈ ਫੜ ਜਾਓ ਮਾਸਾ ਦੀਆਂ ਅਸਿਓ ਪੱਗਣਾ ਪੱਗਣਾ ਔਰ ਸਾਰੇ ਹੀ ਸਾਡੇ ਜਿਹੜੇ ਸਾਡੇ ਨਾਲ ਦੀਵ ਔਰ ਹਾਜ਼ਰੀ ਕਿ ਹੋਏ ਨੇ ਕਿਸਾਨ ਯੂਨੀਅਨ ਦੇ ਜਿਹੜੇ ਜਿਹੜਾ ਇਹਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਬੈਠ ਕੇ ਵਿਚਾਰ ਰਿਹਾ ਅੱਗੇ ਵੀ ਆਪਾਂ ਬਹੁਤ ਸਾਰੇ ਕਰਦੇ ਰਹਿੰਦੇ ਆ ਔਰ ਤੁਹਾਨੂੰ ਮੈਂ ਅੱਜ ਇਹ ਗੱਲ ਕਰਨਾ ਚਾਹਾਂ ਕਿ ਜਿਹੜਾ ਯੂਥ ਖੂਬ ਹੈ ਇਹ ਆਪਣੇ ਪੰਜਾਬ ਦਾ ਹੈ ਇੱਕ ਬਹੁਤ ਵੱਡਾ ਇੱਕਜਾਤ ਹੈ ਇਹ ਆਪਾਂ ਯੂਥ ਜਿਹੜਾ ਜਾਂ ਜਿਹੜੀ ਜਵਾਨੀ ਹੈ ਇਹਨੂੰ ਆਪਾਂ ਬਿਲਕੁਲ ਜਿਹੜਾ ਉਹ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਹੀ ਆਉਣ ਵਾਲਾ ਸਦਾ ਫਿਊਚਰ ਹੈ ਸੋ ਏਡੀ ਗੱਲ ਕਹਿਣਾ ਹੋਇਆ ਅੱਜ ਜਿਹੜੀ ਜੱਗਾ ਦੱਸਿਆ ਕਿ ਕਲਿੱਕੀ ਦੇ ਉੱਤੇ ਕੁਝ ਹੋਇਆ ਸੋ ਉਹਦੇ ਬਤਾਰਕ ਆਪਾਂ ਇਹ 6 ਦਿਨਾਂ ਦੇ ਵਿੱਚ ਵਿੱਚ ਜਿਹੜਾ ਏਡੀ ਐ ਸਾਡੇ ਨਾਲ ਖੜੇ ਨੇ ਇਹ ਸਾਰਾ ਰੇਜ ਉਹਨਾਂ ਉਹ ਕੋਲ ਹੈ ਔਰ ਇਹ 6 ਦਿਨਾਂ ਦੇ ਵਿੱਚ ਇਹ ਸਾਰੀ ਚੀਜ਼ ਦਾ ਨਿਪਟਾਰਾ ਆਪਾਂ ਕਰ ਦੇਾਂਗੇ ਇਹ ਗੱਲ ਨਾਲ ਦੇ ਨਾਲ ਇਹ ਵੀ ਹੈ ਜੋ ਇਹਨਾਂ ਨੇ ਦੱਸਿਆ ਸਾਰੇ ਹੀ ਜਿਹੜਾ ਆਪਾਂ ਇਸ ਦੇ ਵਿੱਚ ਕੋਈ ਵੀ ਕੋਈ ਡਿਟੇਨ ਹੋਇਆ ਜਾਂ ਕੋਈ ਉਹ ਹੋਇਆ ਉਹ ਸਾਰੇ ਜਾਂ ਤਾਂ ਰਿਹਾਉ ਚੁੱਕੇ ਆ ਜਾਂ ਛੱਡੇ ਜਾ ਚੁੱਕੇ ਆ ਜਾਂ ਹੁਣੇ ਹੀ ਮੈਂ ਆਪਣੇ ਐਸਐਸਪੀਸ ਨੂੰ ਕਹਿ ਦਿੱਤਾ ਉਹ ਰਿਹਾ ਹੋ ਜਾਣਗੇ ਫਿਰ ਵੀ ਜੇ ਕਿਸੇ ਦਾ ਕੋਈ ਕੋਈ ਲੱਗਦਾ ਹੋਵੇਗਾ ਤੇ ਇੱਥੇ ਐਸਐਸਸੀ ਨੇ ਡੀਆਈਜੀ ਨੇ ਕਿਸੇ ਵੀ ਟਾਈਮ ਇਹਨਾਂ ਨੂੰ ਤੁਸੀਂ ਦੱਸ ਸਕਦੇ ਬਸ 100 ਦੀ 100% ਇਹ ਮੈਂ ਇਹ انا ਉਸਵੀ ਕਰ ਦਿੱਤਾ ਉਹ 100% ਹੋ ਜਾਏਗਾ ਇਸ ਤੋਂ ਇਲਾਵਾ ਕੁਝ ਇਹਨਾਂ ਨੇ ਦੱਸਿਆ ਸੀ ਕਿ ਕੋਈ ਮੋਬਾਈਲ ਜਾਂ ਕੋਈ ਚੀਜ਼ ਇਹੋ ਜਿਹੀ ਹੋਈ ਹੈ ਉਹਨੂੰ ਆਪਾਂ ਕੋਈ ਭਾਈ ਕਰਦੇ ਹਾਂਗੇ ਪਰ ਜਿਹੜਾ ਵਿਸ਼ਵਾਸ ਹੁੰਦਾ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹਦੇ ਤੇ ਹੀ ਸਾਰੀ ਉਹ ਆਪਣੀ ਇਹ ਸਾਰੀ ਚੀਜ਼ ਚੱਲਦੀ ਹੈ ਔਰ ਮੈਂ ਇੱਥੇ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਚਾਹਨਾ ਕਿ ਖਾਸ ਕਰਕੇ ਆਪਣਾ ਜਿਹੜਾ ਯੂਥ ਹੈ ਉਹ ਸਾਡੇ ਬਹੁਤ ਨਿਰਦੇਹੀਆ ਬਹਿਤਾ ਇਹ ਪੁਲਿਸ ਐਜ਼ ਅ ਪੁਲਿਸ ਆਫਸਰ ਵੀ ਕਹਿੰਦਾ ਮਾਦਾ ਇਹ ਦੂਜਾਲਾ ਇੱਕ ਪ੍ਰੋਫੈਸਰ ਆ ਖਾਲਸਾ ਕੋਲੀ ਪੜਾਉਂਦਾ ਨੇ ਆ ਔਰ ਮੇਰੇ ਖਿਆਲ ਮੇਰੇ ਆਪਣੇ ਦਾ ਜਿਹੜਾ ਯੂਥ ਹੈ ਮੈਂ ਸਮਝਦਾ ਕਿਸੇ ਵੀ ਸਟੇਟ ਕਿਸੇ ਵੀ ਜਗ੍ਹਾ ਰਹਾ ਬਹੁਤ ਵੱਡਾ ਐਸੈਟ ਹੈ ਔਰ ਤੁਸੀਂ ਸਾਰੇ ਹੀ ਸਾਡੇ ਲਈ ਬਹੁਤ ਮਹੱਤਵਪੂਰਨ ਔਰ ਜੇ ਕੋਈ ਕਮਿਊਨੀਕੇਸ਼ਨ ਗੈਪ ਰਹਿ ਗਿਆ ਜਾਂ ਕੋਈ ਆਪਸ ਵਿੱਚ ਰਹਿ ਗਿਆ ਉਹ ਬਿਲਕੁਲ ਨਿਪਟਾਰਾ ਹੋ ਜਾਏਗਾ ਇੰਦੀ ਗੱਲ ਕਹਿਣਾ ਹੋਇਆ ਮੈਂ ਤੁਹਾਨੂੰ ਫੇਰ ਫਤਿ ਬੁਲਾਉਣਾ ਸਸ਼ੀਕਾਲ ਔਰ ਤੁਸੀਂ ਆਪ ਦਾ ਧਿਆਨ ਰੱਖੋ ਹੁਣ ਆਰਾਮ ਦੇ ਨਾਲ ਜਾਇਓ ਥੈਂਕ ਯੂ ਵੈਰੀ ਮਚ